ਪ੍ਰਧਾਨ ਜੀ, ਪ੍ਰੋਗਰਾਮ ਸਮਝੋ, ਇਹ ਸਾਰਾ ਜ਼ਰੂਰੀ ਹੈ। ਪ੍ਰੋਗਰਾਮ ਪ੍ਰੋਗਰਾਮ ਹੁੰਦਾ ਹੈ, ਪ੍ਰੋਗਰਾਮ
ਪ੍ਰੋਗਰਾਮ ਤੇ ਲੈ ਕੇ ਜਾਊਗਾ ਅਗਲਾ ਆਪਣੇ।
ਉਹ ਨਹੀਂ ਕਹਿ ਰਿਹਾ ਮੈਂ।
ਉਹ ਨਹੀਂ, ਡਿਸੀਜਨ ਦਾ ਲੈਣਾ।
ਵੀ ਖੰਨੇ ਪ੍ਰੋਗਰਾਮ ਹੈਗਾ, ਅਸੀਂ ਸਾਰਿਆਂ ਨੇ ਭਾਗ ਲੈਣਾ ਕਿ ਨਹੀਂ ਲੈਣਾ, ਕਿ ਆਪਣੇ ਆਪਣੇ ਤੌਰ ਤੇ ਕਰਨਾ?
ਨਹੀਂ ਨਹੀਂ, ਉਹ ਤਾਂ ਅਹ, ਜਿਹੜੇ ਆਪਾਂ ਪੱਚੀ ਬੰਦੇ ਨੇ, ਉਹ ਤਾਂ ਮੇਨ
ਪਾਣਗੇ ਇਹਨਾਂ ਪ੍ਰੋਗਰਾਮ ਮੈਸੇਜ ਕਰਾ ਦਿਓ। ਜੋ ਜਿੰਨੇ ਮੈਸੇਜ, ਜਿਹੜੇ ਮੈਸੇਜ ਜਿਹੜੇ ਸੁਲਤਾਨਪੁਰ ਵੀ ਲਾ ਲਓ ਤੇ ਇੱਥੇ ਦਾ ਵੀ ਮੈਸੇਜ ਪਿਆ, ਇਹੀ ਕੰਮ ਨੂੰ ਪਿਆ ਵੀ ਇਹ ਰਸ਼ ਇਕੱਠਾ ਕਰ ਰਹੇ ਨੇ। ਤੁਸੀਂ ਕੋਸ ਦੇ ਪੰਜਾਹ ਸੱਠ
ਪੰਜਾਹ ਦੇ ਬੰਦੇ ਜੀ ਉਹੀ ਹੋ ਗਏ, ਹਰ ਵਾਰੀ ਉਹੀ ਘੋਲ ਹੋ ਗਏ। ਹਾਂ, ਫਿਰ ਵੀ ਹੁੰਦਾ।
ਪੂਰੀ ਲਾਈਨ ਨਹੀਂ ਸੁਣਨੀ ਆਪਾਂ। ਕਰੋ ਭਾਵੇਂ ਢਾਈ ਸੌ ਕਰ ਲਓ, ਆਪਾਂ ਸੀਆਈਡੀ ਬੜੇ ਜ਼ਿਆਦਾ ਮਾਰਦੇ ਆ। ਚਲੋ ਸੱਤਰ ਅੱਸੀ ਜਾਂ ਸੱਤਰ ਅੱਸੀ ਦਾ ਕਰੋ, ਸਾਡੇ ਵਾਲੇ ਬੜਕ ਮਾਰਦੇ ਆ, ਤੇ ਪੰਜ ਸੌ ਇਕੱਠਾ ਕਰੇਗਾ। ਆੜਾ ਆੜਾ
ਸਾਰੇ ਇਕੱਠੇ ਹੋਏ।
ਸਿਰਫ ਇੱਕੋ ਹੀ ਮਕਸਦ, ਪੰਜਾਬ 'ਚ ਹਿੰਦੂ ਸ਼ਕਤੀ ਨੂੰ ਇਕੱਠਾ ਕਰਨਾ। ਪੰਜਾਬ ਦੇ ਵਿਭਿੰਨ ਜ਼ਿਲ੍ਹਿਆਂ 'ਚ ਜਾਗੋ ਜਾਰੀ ਹੈ। ਪਹਿਲਾਂ ਪਟਿਆਲੇ ਸ਼ੁਰੂ ਹੋਈ, ਫਿਰ ਲੁਧਿਆਣਾ, ਫਗਵਾੜਾ, ਅੰਮ੍ਰਿਤਸਰ, ਹੁਣ ਜਾਗੋ ਸਾਡੀ ਬਠਿੰਡੇ ਆਈ ਹੈ। ਹਿੰਦੂ ਸ਼ਕਤੀ ਨੂੰ ਇਕੱਠਾ ਕਰਨ ਲਈ, ਸਮਾਜ ਨੂੰ ਇਕੱਠਾ ਕਰਨ ਲਈ, ਆਪਣੀ ਆਵਾਜ਼ ਸਾਡੇ ਪੰਜਾਬ ਦੀ ਸਰਕਾਰੀ ਦਰਬਾਰੇ ਪਹੁੰਚਾਉਣ ਦੇ ਲਈ ਹਿੰਦੂ ਸ਼ਕਤੀ ਨੂੰ ਇਕੱਠਾ ਕੀਤਾ ਜਾ ਰਿਹਾ ਵੀ ਤਾਂ ਕਿ ਜਿਹੜੇ ਸਾਡਾ ਸ਼ੋਸ਼ਣ ਹੋ ਰਿਹਾ, ਉਹ ਸਾਡਾ ਸ਼ੋਸ਼ਣ ਬੰਦ ਹੋ ਸਕੇ।
ਲੱਗਦਾ ਪਹਿਲਾਂ ਜਿਹੜੇ ਮਰਡਰ ਹੋਏ ਆ ਜੀ, ਕੋਈ ਇਨਸਾਫ ਮਿਲਿਆ ਪਰਿਵਾਰ ਨੂੰ?
ਬਿਲਕੁਲ ਨਹੀਂ। ਤੁਸੀਂ ਇਹ ਦੇਖੋ ਨਾ, ਜਿਹੜਾ ਦਿਲ ਕਰਦਾ ਨੀਲਾ ਬਾਣਾ ਪਾਉਂਦਾ, ਕਿਰਪਾਨ ਕੱਢਦਾ, ਜਿਹਦਾ ਦਿਲ ਕਰਦਾ ਗੁੱਟ ਲਾਹ ਦਿੰਦਾ, ਜਿਹਦਾ ਦਿਲ ਕਰਦਾ ਸਿਰ ਪਾੜ ਦਿੰਦਾ, ਜਿਹਦਾ ਦਿਲ ਕਰਦਾ ਆਪਾਂ ਹੱਥ ਵੱਢ ਕੇ ਬੰਦੇ ਦਾ ਕਤਲ ਕਰ ਦਿੰਦਾ। ਤੁਸੀਂ ਦੱਸੋ ਨਾ, ਮੈਂ ਤਾਂ ਉਹਨਾਂ ਚੀਜ਼ ਬੰਦਿਆਂ ਨੂੰ ਨਿਹੰਗ ਨਹੀਂ ਮੰਨਦਾ। ਜਿਹਨੇ ਪਟਿਆਲੇ 'ਚ ਪੁਲਿਸ ਦਾ ਹੱਥ ਲਾਇਆ, ਮੈਂ ਤਾਂ ਉਹਨੂੰ ਨਿਹੰਗ ਨਹੀਂ ਮੰਨਦਾ। ਜਿਹਨੇ ਥਾਪਰ ਦੇ ਕਿਰਪਾਨਾਂ ਮਾਰੀ, ਮੈਂ ਤਾਂ ਉਹਨੂੰ ਨਿਹੰਗ ਨਹੀਂ ਮੰਨਦਾ। ਜਿਹਨੇ ਪੱਟੀ ਸ਼ਹਿਰ 'ਚ ਬੰਦੇ ਦਾ ਗੁੱਟ ਮਾਰ ਤੋੜ ਕੇ ਵੱਢ ਕੇ ਉਹਦੀ ਕਤਲ ਕਰ ਦਿੱਤਾ, ਮੈਂ ਤਾਂ ਉਹਨੂੰ ਨਿਹੰਗ ਨਹੀਂ ਮੰਨਦਾ। ਤੁਸੀਂ ਨਿਹੰਗ ਕੋਈ ਇੱਦਾਂ ਹੋਊਗਾ ਜਿਹੜਾ ਜਾਮ ਲੱਗਿਆ ਹੋਵੇ, ਘੋੜੇ ਤੇ ਕਿਰਪਾਨ ਮਾਰਦੇ, ਉਹ ਨਿਹੰਗ, ਉਹਨੂੰ ਨਿਹੰਗ ਕਹੋਗੇ? ਨਿਹੰਗ ਤਾਂ ਉਹ ਗੁਰੂਆਂ ਦੀ ਫੌਜ ਹੈ ਜਿਹਨੂੰ ਦੇਖ ਕੇ ਦਿਲ ਕਰਕੇ ਪ੍ਰਣਾਮ ਕਰਨ ਨੂੰ ਦਿਲ ਕਰਦਾ। ਇਹ ਤਾਂ ਪੰਜਾਬ 'ਚ ਇੱਕ ਨਵੀਂ ਨੀਲੀ ਫੌਜ ਬਣੀ ਹੈ, ਜਿਹੜੇ ਘਰੋਂ ਵਿਹਲੇ ਨੇ, ਲੰਡੇਰ ਨੇ, ਘਰੋਂ ਕੱਢੇ ਹੋਏ ਨੇ, ਨਸ਼ੇੜੀਏ ਨੇ, ਉਹ ਨੀਲੀ ਫੌਜ ਬਣਾਈ ਬੈਠੇ ਨੇ।
ਕੀ ਗੱਲ ਕਹਿੰਦੇ?
ਜੀ, ਪੂਰੇ ਪੰਜਾਬ 'ਚ।
ਪੂਰੇ ਪੰਜਾਬ ਦੇ ਵਿੱਚ। ਦੋ ਸ਼ਬਦ। ਹਾਂਜੀ, ਜਾਗੋ ਆ ਜਿਹੜੀ ਅੱਜ ਸ਼ੁਰੂਆਤ ਹੋਈ ਹੈ, ਬਠਿੰਡਾ ਤੋਂ ਹੋਈ ਹੈ ਜੀ।
ਜੈ ਮਾਈ ਜੈ ਮਹਾਕਾਲ। ਨਹੀਂ ਜੀ, ਇਹਦੀ ਸ਼ੁਰੂਆਤ ਹੈ ਜਿਹੜੀ ਪਟਿਆਲੇ ਤੋਂ ਹੋਈ ਸੀ।
ਹਾਂਜੀ।
ਇਹ ਸ਼ਿਵ ਸੈਨਾ ਪੰਜਾਬ ਵਾਲੇ ਸਾਥੀਆਂ ਨੇ ਸ਼ੁਰੂਆਤ ਕੀਤੀ ਸੀ ਇਹਦੀ।
ਹਾਂਜੀ।
ਟੰਡਨ ਸਾਹਿਬ ਰਾਣੇ, ਘਨੌਲੀ ਸਾਹਿਬ ਉਹਨਾਂ ਨੇ, ਥਾਪਰ ਉਹਨਾਂ ਨੇ, ਇਹਨਾਂ ਨੇ ਸਾਰਿਆਂ ਨੇ ਕੀਤੀ ਸੀ। ਤੇ ਜਿਹੜੀ ਤੁਸੀਂ ਦੋ ਸੌ ਪਚਾਨਵੇਂ ਦੀ ਗੱਲ ਕੀਤੀ ਹੈ, ਜੇ ਹੇਟ ਸਪੀਚ ਦੀ ਗੱਲ ਹੈ, ਜਿਹੜਾ ਸ਼ੰਮੀਪੁਰੀ ਪੱਟੀ ਤੋਂ ਸੀ, ਉਹ ਇਨਸਾਨ ਨੇ ਕਦੀ ਹੇਟ ਸਪੀਚ ਕੀਤੀ ਸੀ?
ਹਾਂਜੀ।
ਉਹ ਇੱਕ ਆਮ ਵਪਾਰੀ ਘਰ ਦੇ ਵਿੱਚ, ਉਹਦੇ ਘਰ ਦੇ ਅੰਦਰ ਆ ਕੇ ਚਾਰ ਦੀਵਾਰੀ ਦੇ ਉਹਦਾ ਕਤਲ ਕਰ ਦੇਣਾ, ਠੀਕ ਹੈ, ਤੇ ਇਹ ਕਿੱਥੋਂ ਇਨਸਾਫ ਦੀ ਗੱਲ ਸੀ ਤੇ ਕਿੱਥੋਂ ਐਡਮਿਨਿਸਟ੍ਰੇਸ਼ਨ ਦੀ ਗੱਲ ਸੀ ਤੇ ਕਿੱਥੇ ਜਿਹੜੀ ਹੈ ਲਾਅ ਐਂਡ ਆਰਡਰ ਦੀ ਗੱਲ ਸੀ?
ਜੇ ਉਹਨੂੰ ਪ੍ਰਭਾਕਰ ਨੂੰ ਨੰਗਲ ਦੇ ਵਿੱਚ ਉਹਦੀ ਦੁਕਾਨ ਦੇ ਅੰਦਰ ਬਿਜ਼ਨਸ ਕਰਨ ਵਾਲੇ ਬੰਦੇ ਨੇ, ਛੋਟੀ ਦੁਕਾਨ ਕਰਨ ਵਾਲੇ ਨੂੰ, ਉਹਦੀ ਹੇਟ ਸਪੀਚ ਕਿੱਥੇ ਸੀ? ਸਰਕਾਰਾਂ ਬਹੁਤ ਵੱਡੇ ਪੱਧਰ ਤੇ ਸਾਡੇ ਨਾਲ ਜਿਹੜਾ ਮਤਰਈ ਮਾਂ ਵਾਲਾ ਸਲੂਕ ਕਰ ਰਹੀਆਂ ਨੇ।
ਕੀ ਲੱਗਦਾ ਹਿੰਦੂ ਨੇਤਾ ਨੂੰ ਟਾਰਗੇਟ ਕੀਤਾ ਜਾਂਦਾ ਕਿਉਂ, ਕੀ ਕਾਰਨ ਕੀ ਹੁੰਦਾ ਇਹਦੇ ਵਿੱਚ ਕੀ?
ਦੇਖੋ, ਕਿਤੇ ਨਾ ਕਿਤੇ ਉਹਨਾਂ ਦੇ ਹੌਸਲੇ ਬੜੇ ਪੁਰਾਣੇ ਉੱਨੀ ਸੌ ਅਠੱਤਰ ਤੋਂ ਬੁਲੰਦ ਸੀ।
ਹਾਂ
ਉਸ ਤੋਂ ਬਾਅਦ ਜਿਹੜੀ ਇਹ ਸਰਕਾਰ ਹੋਂਦ 'ਚ ਆਈ ਹੈ ਬਦਲਾਅ ਵਾਲੀ, ਇਹ ਸਰਕਾਰ ਆਉਣ ਕਰਕੇ ਉਹਨਾਂ ਦਾ ਜਿਹੜਾ ਠੇਕੇਦਾਰ ਹੈ ਪੰਨੂ, ਵਿਦੇਸ਼ 'ਚ ਬੈਠਾ ਸ਼ਰੇਆਮ ਕਹਿੰਦਾ ਵੀ ਅਸੀਂ ਇੰਨੇ ਸੌ ਕਰੋੜ ਰੁਪਈਆ ਸਰਕਾਰ ਨੂੰ ਫਾਈਨੈਂਸ ਕੀਤਾ ਤੇ ਸਰਕਾਰ ਉਹਨਾਂ ਦੇ ਟੁਕੜਿਆਂ ਤੇ ਬਣੀ ਹੈ। ਤੇ ਜਦੋਂ ਸਰਕਾਰ ਉਹਨਾਂ ਦੇ ਫਾਈਨੈਂਸ ਤੇ ਟੁਕੜਿਆਂ ਤੇ ਬਣੀ ਹੈ ਤੇ ਮੇਰੇ ਭਰਾਓ ਮਨ ਮਰਜ਼ੀ ਦਾ ਕ੍ਰਾਈਮ ਵੀ ਕਰਨਗੇ ਤੇ ਸਰਕਾਰ ਜਿਹੜੀ ਮੂਕ ਦਰਸ਼ਕ ਬਣ ਕੇ ਹਿੰਦੂਆਂ ਦਾ ਜਿਹੜਾ ਨਰਸੰਹਾਰ ਹੈ ਉਹ ਕਰਾਉਣ ਤੇ ਲੱਗੀ ਹੋਈ ਹੈ।
ਜਿਹੜੀ ਜਾਗੋ ਕੱਢੀ।
ਅੱਜ ਕਿੱਥੇ ਆਇਆ? ਬਠਿੰਡਾ ਦੀ ਧਰਤੀ ਤੇ ਦਹਾੜਾਂ ਸ਼ਿਵ ਸੈਨਿਕਾਂ ਦੀਆਂ। ਦੇਖੋ, ਬੱਬਰ ਸ਼ੇਰ ਨੇ ਮੇਰੇ ਸਾਰੇ ਸ਼ਿਵ ਸੈਨਿਕ ਭਰਾ ਔਰ ਦਹਾੜ ਮਾਰਨ ਲਈ ਕਿੱਥੇ ਆਇਆ ਅੱਜ? ਬਠਿੰਡਾ ਦੀ ਧਰਤੀ ਤੇ। ਜਾਗੋ ਜਾਗੋ ਜਾਗੋ, ਦਹਾੜ ਇਦਾਂ ਹੀ ਵੱਜੂਗੀ, ਵੱਜਦੀ ਰਹਿਣੀ ਹੈ।
ਸ਼ੇਰ ਦਾ ਅਗਲਾ ਸਟੇਸ਼ਨ ਕੀ ਹੋਏਗਾ, ਉਹ ਦੱਸਿਆ ਜਾਵੇ।
ਅਗਲਾ ਪ੍ਰੋਗਰਾਮ ਜਿਹੜਾ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾਊਗਾ, ਸ਼ੇਰ ਜਿੱਥੇ ਬੁਲਾਉਂਗੇ ਸ਼ੇਰ ਦਹਾੜ ਮਾਰਨ ਲਈ ਜ਼ਰੂਰ ਆਊਗਾ, ਕਿਉਂਕਿ ਲੁਆਇਨ ਕੌਣ ਇਹ ਤੁਹਾਨੂੰ ਪਤਾ ਹੀ ਹੈ, ਅਮਿਤ ਅਰੋੜਾ।